ਸ਼ਲੋਕ ਮਹੱਲਾ ਤੀਜਾ। ਹਉਮੈ ਵਿੱਚ ਜਗਤ ਮੁਆ,
ਇਹ ਮਹਾਰਾਜ ਸਾਰਾ ਜਗਤ ਕਿਸ ਪ੍ਰਕਾਰ ਮਰ ਰਿਹਾ ਹੈ? ਤਾਂ ਸਤਿਗੁਰੂ ਤੀਜੇ ਪਾਤਸ਼ਾਹ ਫਰਮਾਉਂਦੇ ਹੈ, ਗੁਰਸਿੱਖੋ, ਇਹ ਦੇਹ ਦੀ ਹੰਗਤਾ ਕਰਕੇ ਜਗਤ ਸਾਰਾ ਮਰ ਗਿਆ ਹੈ। ਮੈਂ ਹਾਂ ਮੈਂ ਹਾਂ ਕਰਦਾ ਹੋਇਆ
ਮਰਦੂ ਮਰਦਾ ਜਾਏ।
ਇਹ ਮਰਦੋਂ ਮਾਰਿਆ ਹੋਇਆ ਮੌਤ ਦਾ ਮਰਦਾ ਹੀ ਜਾਂਦਾ ਹੈ। ਕੋਈ ਬਾਲਕ ਅਵਸਥਾ 'ਚ ਮਰ ਗਿਆ, ਕੋਈ ਜਵਾਨੀ 'ਚ ਮਰ ਗਿਆ, ਕੋਈ ਬੁਢੇਪੇ 'ਚ ਮਰ ਗਿਆ। ਮਰਦ ਪੁਣੇ ਦਾ ਮਾਰਿਆ ਹੋਇਆ ਕਿ ਮੈਂ ਬੜਾ ਸੂਰਮਾ ਹਾਂ, ਮੈਂ ਬੜਾ ਬਹਾਦਰ ਹਾਂ, ਇਹ ਮਰਦੋਂ ਮੌਤ ਦਾ ਮਾਰਿਆ ਹੋਇਆ ਮਰਦਾ ਹੀ ਜਾ ਰਿਹਾ ਹੈ।
ਜਿਚਰ ਵਿੱਚ ਦਮ ਹੈ ਤਿਚਰ ਨਾ ਚੇਤਈ,
ਜਿੰਨਾ ਚਿਰ ਇਹਦੇ ਅੰਦਰ ਦਮ ਸਵਾਸ ਵਗਦੇ ਹੈ, ਓਨਾ ਚਿਰ ਪਰਮੇਸ਼ਰ ਨੂੰ ਚੇਤੇ ਨਹੀਂ ਕਰਦਾ ਹੈ।
ਕੇ ਕਰੇ ਗੋ ਅੱਗੇ ਜਾਏ।
ਅੱਗੇ ਜਦੋਂ ਪਰਲੋਕ ਜਾਏ ਕੀ ਕਰੇਗਾ ਯਤਨ? ਸਵਾਸ ਸਵਾਸ ਭਜਨ ਨਹੀਂ ਕਰਦਾ। ਜਦੋਂ ਸਾਹ ਪੂਰੇ ਹੋ ਗਏ ਫਿਰ ਇਹਦੇ ਹੱਥ ਕੀ ਆਉਣਾ, ਖਾਲੀ ਰਹਿ ਜਾਏਗਾ। ਅੱਗੇ ਪਰਲੋਕ ਜਾ ਕੇ ਕੀ ਕਰੇਗਾ? ਅੱਗੇ ਭੁੱਖਾ ਕੀ ਖਾਏ? ਕੋਈ ਭਜਨ Simran ਰੂਪੀ ਪੂੰਜੀ ਇਹਦੇ ਪੱਲੇ ਨਹੀਂ। ਅੱਗੇ ਪਰਲੋਕ ਜਾ ਕੇ ਕੀ ਕਰੇਗਾ? ਕੋਈ ਪੁੰਨਦਾਨ ਇਹਦੇ ਪੱਲੇ ਨਹੀਂ ਹੈ।
ਗਿਆਨੀ ਹੋਏ ਸੋ ਚੇਤਨ ਹੋਏ,
ਗਿਆਨੀ ਜੋ ਗਿਆਨਵਾਨ ਬ੍ਰਹਮ ਗਿਆਨੀ ਪੁਰਖ ਹੈ, ਉਹ ਚੇਤਨ ਹੁਸ਼ਿਆਰ ਹੁੰਦੇ ਹੈ, ਚੇਤਨ ਬੁੱਧੀ ਵਾਲੇ ਹੁੰਦੇ ਹੈ, ਪਰਮੇਸ਼ਰ ਨੂੰ ਚੇਤੇ ਕਰਦੇ ਹੈ। ਬੜੇ ਚੇਤਨ ਹੁਸ਼ਿਆਰ ਹੋ ਕੇ ਵਾਹਿਗੁਰੂ ਨੂੰ ਚੇਤਨ ਕਰਦੇ, ਉਹ ਚੇਤਨ ਚੇਤਨ ਦਾ ਸਰੂਪ ਹੀ ਹੋ ਜਾਂਦੇ ਹੈ।
ਅਗਿਆਨੀ ਅੰਧ ਕਮਾਏ।
ਜਿਹੜੇ ਅਗਿਆਨੀ ਹੈ ਉਹ ਅੰਧਤਾਈ ਦੇ ਕਰਮਾਂ ਨੂੰ, ਦੇਹ ਅਭਿਆਸ ਵਿੱਚ ਪਏ ਵਿਸ਼ੇ ਭੋਗਣੇ, ਵਿਕਾਰਾਂ ਵਿੱਚ ਫਸਣਾ, ਇਹ ਅੰਧਤਾਈ ਦੇ ਅਗਿਆਨਤਾਈ ਦੇ ਕਰਮਾਂ ਨੂੰ ਕਮਾਉਂਦੇ ਹਨ।
ਨਾਨਕ ਏਥੈ ਕਮਾਵੈ ਸੋ ਮਿਲੈ,
ਸਤਿਗੁਰੂ ਜੀ ਕਹਿੰਦੇ ਨੇ ਇਸ ਲੋਕ ਵਿੱਚ ਜਿਹੜੀ ਕਮਾਈ ਕਰੇਗਾ ਪਰਲੋਕ ਵਿੱਚ ਉਹੀ ਉਹਦਾ ਫਲ ਮਿਲੇਗਾ।
ਅੱਗੇ ਪਾਏ ਜਾਏ।
ਅੱਗੇ ਜਦੋਂ ਪਰਲੋਕ ਜੀ ਆਵੇਗਾ ਉੱਥੇ ਜਾ ਕੇ ਫਲ ਪਾਵੇਗਾ। ਜੇ ਪਾਪ ਕਰਦਾ ਪਾਪਾਂ ਦਾ ਫਲ ਕੋਇਲੇ ਵਾਲੇ ਨੂੰ ਹੱਥ ਕਾਲੇ ਹੀ ਕਰਨੇ ਹੈ। ਜੇ ਕੋਲੇ ਮਰਦੇ ਹੋਣਗੇ ਤਾਂ ਹੱਥ ਸਾੜਨੇ ਹੀ ਹੈ। ਕਿਉਂ ਭਾਈ ਪਾਪਾਂ ਰੂਪੀ ਕੋਲਿਆਂ ਵਾਲੇ ਨੇ ਜੇ ਕ੍ਰੋਧ ਨਾਲ ਦਗਦਾ ਤਾਂ ਸੜਨਾ ਹੀ ਹੈ, ਨਹੀਂ ਤਾਂ ਕਾਲਾ ਤਾਂ ਕਲੰਕ ਤਾਂ ਲੱਗੇਗਾ ਹੀ। ਜੋ ਇੱਥੇ ਕਮਾਵੇਗਾ ਉਹੀ ਮਿਲਣਾ ਇਸ ਲੋਕ 'ਚ ਵੀ, ਤੇ ਅੱਗੇ ਪਰਲੋਕ 'ਚ ਵੀ ਉਹੀ ਫਲ ਜਾ ਕੇ ਪਾਵੇਗਾ। ਇਉਂ ਸਮਝ ਸੋਚ ਕੇ ਆਪਣੇ ਕਰਮ ਕਰਨੇ ਚਾਹੀਦੇ। ਜਿਹੜਾ ਫਲ ਆਪ ਕੀਤਿਆਂ ਦਾ ਭੋਗਣਾ ਹੈ ਉਹ ਮਾੜਾ ਕਰਮ ਨਹੀਂ ਕਰਨਾ ਚਾਹੀਦਾ ਸਾਡੇ ਤਾਈਂ।
ਮਹੱਲਾ ਤੀਜਾ। ਧੁਰ ਖਸਮੈ ਕਾ ਹੁਕਮ ਪਿਆ,
ਸਤਿਗੁਰੂ ਜੀ ਕਹਿੰਦੇ ਧੁਰੋਂ ਆਦਿ ਤੋਂ ਮੁੱਢ ਤੋਂ ਲਾ ਕੇ ਜਿਉਂ ਸੰਸਾਰ ਬਣਾਇਆ ਹੈ, ਉਹ ਖਸਮ ਅਕਾਲ ਪੁਰਖ ਦਾ ਹੁਕਮ ਪਿਆ ਹੋਇਆ ਹੈ ਮੱਥੇ ਤੇ।
ਬਿਨ ਸਤਿਗੁਰ ਚੇਤਿਆ ਨਾ ਜਾਏ।
ਇਹ ਲਿਖਤ ਹੈ ਸਾਰੇ ਵੇਦ ਸ਼ਾਸਤਰਾਂ ਅਨੁਸਾਰ ਬਿਨਾਂ ਸਤਿਗੁਰਾਂ ਤੋਂ ਵਾਹਿਗੁਰੂ ਦਾ ਭਜਨ ਨਹੀਂ ਕੀਤਾ ਜਾਂਦਾ, ਚੇਤੇ ਨਹੀਂ ਕੀਤਾ ਜਾਂਦਾ ਉਹ ਪਰਮੇਸ਼ਰ ਨੂੰ।
ਸਤਿਗੁਰ ਮਿਲਿਆ ਅੰਤਰ ਰਵ ਰਹਿਆ,
ਜਿਹੜੇ ਸਤਿਗੁਰਾਂ ਦੇ ਨਾਲ ਮਿਲੇ ਹੈ, ਸਤਿਗੁਰੂ ਪੂਰਬ ਦੇ ਨਿਸ਼ਕਾਮ ਕਰਮਾਂ ਦੇ ਕਰਕੇ ਜਿਨ੍ਹਾਂ ਨੂੰ ਮਿਲਿਆ ਮਿਲੇ ਹੈ, ਉਹ ਅੰਦਰੇ ਹਰ ਵਕਤ ਰਵ ਰਿਹਾ, ਉਚਾਰਦਾ ਰਹਿੰਦਾ ਵਾਹਿਗੁਰੂ ਦਾ, Simran ਕਰਦਾ ਰਹਿੰਦਾ ਹੈ। ਅੰਤਰਮੁਖ ਉਹਨਾਂ ਦੀ ਬਿਰਤੀ 'ਚ ਰਵ ਰਿਹਾ, ਪਰਮੇਸ਼ਰ ਵਿਆਪਕ ਰੂਪ ਹੋ ਰਿਹਾ ਹੈ।
ਸਦਾ ਰਹਿਆ ਲਿਵ ਲਾਏ।
ਉਹ ਜਿਹੜਾ ਸਾਰੇ ਵਿਆਪਕ ਹੋ ਰਿਹਾ ਹਿਰਦਿਆਂ ਦੇ ਅੰਦਰ, ਉਸ ਵਿੱਚ ਬ੍ਰਹਮ ਗਿਆਨੀ ਪੁਰਖ ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਸਦਾ ਸਰੂਪ ਜਾਣ ਕੇ ਲਿਵ ਲਾ ਰਹਿੰਦਾ, ਬਿਰਤੀ ਨੂੰ ਜੋੜ ਕੇ ਰੱਖਦਾ ਬ੍ਰਹਮਾਕਾਰ ਬਿਰਤੀ ਕਰਕੇ।
ਦਮ ਦਮ ਸਦਾ ਸਮਾਲਦਾ,
ਉਹ ਗੁਰਮੁਖ ਮਹਾਂਪੁਰਖ ਤੋਂ ਦਮ ਦਮ ਆਉਂਦੇ ਜਾਂਦੇ ਸਵਾਸ ਨਾਲ ਹਰ ਵਕਤ ਚੇਤੇ ਕਰਦਾ ਹੈ।
ਦਮ ਨਾ ਬਿਰਥਾ ਜਾਏ।
ਉਹਦਾ ਸਾਹ ਨਹੀਂ ਖਾਲੀ ਜਾਂਦਾ, ਕਿ ਉਹ Simran ਕਰਦਾ ਸਵਾਸਾਂ ਦੇ ਨਾਲ। ਧੰਨ ਉਹ ਪੁਰਖ ਹੈ ਜੀਵਨ ਜਿਹੜੇ ਸਵਾਸਾਂ 'ਚ ਵਸਾ ਲੈਂਦੇ ਮਹਾਰਾਜ ਨੂੰ। ਇਸ ਔਰ ਸਾਧ ਸੰਗਤ ਜੀ, ਉਹਨਾਂ ਦਾ ਆਉਣਾ ਜਾਣਾ ਨਹੀਂ, ਜਿਹਨਾਂ ਨੂੰ ਸਾਹ ਨਹੀਂ ਦਿੱਤਾ ਜਾਂਦਾ, ਹਰ ਵਕਤ ਭਜਨ 'ਚ ਲੱਗੇ ਹੋਏ ਆ।
ਜਨਮ ਮਰਨ ਕਾ ਭਉ ਗਿਆ,
ਉਹਨਾਂ ਨੂੰ ਜਿਹਨਾਂ ਨੂੰ ਸਵਾਸ ਸਾਸ ਭੁੱਲਦਾ ਨਹੀਂ, ਜੰਮਣ ਦਾ ਵੀ ਡਰ ਚਲਿਆ ਗਿਆ, ਮਰਨ ਦਾ ਵੀ ਡਰ ਚੱਕਿਆ ਗਿਆ।
ਜੀਵਨ ਪਦਵੀ ਪਾਈ।
ਉਹ ਜੀਵਨ ਮੁਕਤਾਂ ਦੀ ਪਦਵੀ, ਜੀਵਨ ਜੋ ਚੇਤਨ ਸਰੂਪ ਹੈ, ਉਹਦੀ ਪਦਵੀ ਨੂੰ ਪਾ ਕੇ ਬ੍ਰਹਮ ਚੇਤਨ ਰੂਪ ਹੀ ਹੋ ਕੇ ਜੰਮਣ ਮਰਨ ਤੋਂ ਛੁੱਟ ਗਏ ਹਨ।
ਨਾਨਕ ਇਹੋ ਮਰਤਬਾ ਤਿਸ ਨੂੰ ਦੇ,
ਇਹ ਮਰਤਬਾ ਮੁਰਾਤਬਾ, ਇਹ ਦਰਜਾ ਅਹੁਦਾ ਉਸ ਨੂੰ ਮਹਾਰਾਜ ਸਾਹਿਬ ਬਖਸ਼ਦੇ ਹਨ
ਜਿਸ ਨੂੰ ਕਿਰਪਾ ਕਰੇ ਰਜਾਈ।
ਜਿਹਨੂੰ ਕਿਰਪਾ ਗੁਰੂ ਸਾਹਿਬ ਜੀ ਕਰਦੇ ਹੈ, ਰਜਾ ਭਾਣਾ ਮਨਾਉਂਦੇ ਹੈ। ਜਿਹਨੂੰ ਰਜਾਈ ਜੋ ਪਰਮੇਸ਼ਰ ਕਿਰਪਾ ਦ੍ਰਿਸ਼ਟੀ ਕਰਦਾ ਹੈ, ਉਹਨੂੰ ਇਹ ਮਰਤਬਾ ਦਰਜਾ ਬ੍ਰਹਮ ਗਿਆਨੀ ਆਪ ਪਰਮੇਸ਼ਰ ਦਾ ਮਿਲਦਾ ਹੈ।
ਪੌੜੀ ਆਪੇ ਦਾਨਾ ਦੀਨਿਆ,
ਉੱਥੇ ਪੌੜੀ ਦੁਆਰਾ ਮਹਾਰਾਜ ਕਹਿੰਦੇ ਸਰਬ ਰੂਪਾਂ ਵਿੱਚ ਉਸ ਵਾਹਿਗੁਰੂ ਨੂੰ ਵੇਖਦਾ। ਉਹ ਦਾਨਾ ਦਿਲਾਂ ਦਾ ਗਿਆਤਾ ਜੋ ਗੁਪਤ ਸਾਡੇ ਅੰਦਰ ਫੁਰਨੇ ਹੈ, ਉਹਨਾਂ ਨੂੰ ਦਾਨਾ ਜਾਣਨ ਵਾਲਾ ਵੀ ਆਪ ਹੈ। ਤੇ ਜਿਹੜੇ ਗੁਪਤ ਲੁਕ ਲੁਕ ਕੇ ਅਸੀਂ ਕੰਮ ਕਰਦੇ ਹਾਂ, ਉਹਨਾਂ ਨੂੰ ਦੀਨਿਆਂ ਦੇਖਣ ਵਾਲਾ ਦ੍ਰਿਸ਼ਟਾ ਵੀ ਆਪ ਹੀ ਹੈ।
ਆਪੇ ਪ੍ਰਧਾਨਾ,
ਆਪ ਹੀ ਪੰਜਾਂ ਤੱਤਾਂ ਨੂੰ ਰਚ ਕੇ ਚੇਤਨ ਰੂਪ ਪ੍ਰਧਾਨ ਹੈ, ਸਾਰਿਆਂ ਤੱਤਾਂ ਤੋਂ ਕਿਰਿਆ ਕਰਾਉਣ ਵਾਲਾ ਮੁਖੀ ਹੈ ਸਾਰਿਆਂ 'ਚ। ਜਿੰਨੇ ਇੰਦਰੀਏ ਮਨ ਆਦਿ ਇੱਕ ਪਿੰਡ ਦੇ ਸਾਰਿਆਂ ਸਰੀਰਾਂ ਦੇ ਸਭਨਾਂ ਹੀ ਪ੍ਰਧਾਨ ਰੂਪ ਆਪ ਹੀ ਬ੍ਰਹਮ ਚੇਤਨ।
ਆਪੇ ਰੂਪ ਦਿਖਾਲਦਾ,
ਆਪ ਹੀ ਸਰਗੁਣ ਸਰੂਪ ਧਾਰ ਕੇ ਜਿਹੜੇ ਉਪਾਸ਼ਕ ਲੋਕ ਹੈ ਉਹਨਾਂ ਨੂੰ ਆਪਣਾ ਇਸ਼ਟ ਰੂਪ ਹੋ ਕੇ ਸਰੂਪ ਦਿਖਾ ਦਿੰਦਾ ਹੈ।
ਆਪੇ ਲਾਏ ਧਿਆਨਾ।
ਆਪ ਹੀ ਧਿਆਨ ਲਾਉਣ ਵਾਲਾ ਹੈ। ਜਿਵੇਂ ਮਾਨਸੀ ਪੂਜਾ ਕਰਿਆ ਕਰਦੇ ਆਪਣੇ ਰਾਮਾਨੰਦ ਜੀ, ਇਹ ਧਿਆਨ ਲਾਉਣ ਵਾਲਾ ਵੀ ਆਪ ਹੀ ਹੈ ਤੇ ਆਪ ਹੀ ਆਪ ਦੇ ਸੱਚ ਆਨੰਦ ਸਰੂਪ ਨੂੰ ਦਿਖਾਉਣ ਵਾਲਾ ਹੈ। ਆਪ ਹੀ ਧਿਆਤਾ ਧਿਆਨ ਤੇ ਤ੍ਰਿਕੁਟੀ ਨੂੰ ਮੇਟ ਕਰਕੇ ਤੇ ਰੂਪ ਕਰਕੇ ਧਿਆਨ ਲਾਉਣ ਵਾਲਾ ਵੀ ਆਪ ਹੈ। ਆਪ ਹੀ ਗਿਆਤਾ ਗਿਆਨ ਗੇ ਤ੍ਰਿਕੁਟੀ ਮੇਟ ਕੇ ਆਪਣੇ ਸਤ ਸਰੂਪ ਨੂੰ ਵਿਖਾ ਦਿੰਦਾ ਹੈ।
ਆਪੇ ਮੋਨੀ ਵਰਤਦਾ,
ਆਪ ਹੀ ਮੋਨੀ ਚੁੱਪ ਹੋ ਕੇ ਵਰਤ ਰਿਹਾ, ਨਿਰਗੁਣ ਸਰੂਪ ਹੋਣੇ ਤੇ ਕਿਸੇ ਨਾਲ ਕੋਈ ਬੋਲ ਚਾਲ ਨਹੀਂ ਕਰਦਾ ਹੈ।
ਆਪੇ ਕਥੈ ਗਿਆਨ।
ਆਪ ਹੀ ਸਰਗੁਣ ਸਰੂਪ ਧਾਰ ਕੇ ਗਿਆਨ ਨੂੰ ਕਥਨ ਕਰਨ ਵਾਲਾ ਹੋ ਰਿਹਾ ਹੈ। ਆਪ ਹੀ ਮੋਨੀ ਗਿਆਨ ਰੂਪੀ ਮੋਨੀ ਤਤਵੇਤਾ ਹੋ ਰਿਹਾ ਹੈ। ਗਿਆਨ ਰੂਪੀ ਮੌਨ ਧਾਰ ਕਰਕੇ ਕਿਸੇ ਨਾਲ ਕੋਈ ਤਲਕ ਹੀ ਨਹੀਂ ਰਿਹਾ, ਐਸਾ ਮੌਨ ਹੈ। ਜੈ ਮੈਂ ਮੈਂ ਮਮ ਨਾਹਿ ਮਮ ਸਭ ਕਲ ਪਹਿਲੀਨ, ਪਰਮਾਤਮਾ ਪੂਰਨ ਸਗਲ ਗਿਆਨ ਮੌਨ ਤਾਲੀਨ। ਜਿਹਦੇ ਵਿੱਚ ਨਾ ਮੈਂ ਦੇਹ ਹੈ ਤੇ ਨਾ ਮਮ ਮੇਰਾ ਪਦਾਰਥ ਹੈ। ਇਸ ਪ੍ਰਕਾਰ ਸਾਰੇ ਸੰਕਲਪ ਕਲਪ ਵੀ ਲੀਨ ਹੋ ਗਏ ਹੈ। ਪਰਮਾਤਮਾ ਸਾਰੇ ਪੂਰਨ ਜਾਣ ਕੇ ਜਿਨ੍ਹਾਂ ਨੂੰ ਮੌਨ ਧਾਰਿਆ, ਐਸਾ ਤਤਵੇਤਾ ਰੂਪ ਮੌਨੀ ਵੀ ਸਭ ਸੰਕਲਪਾਂ ਦਾ ਭਾਵ ਕਰਨ ਵਾਲਾ ਰੂਪ ਹੋ ਕੇ ਵੀ ਆਪ ਵਰਤਦਾ ਹੈ।
ਆਪੇ ਕਥੈ ਗਿਆਨ।
ਆਪ ਹੀ ਗਿਆਨ ਕਥਨ ਵਾਲਾ ਗੁਰੂ ਸਰੂਪ ਹੋ ਕੇ ਬ੍ਰਹਮ ਸਰੋਤਰੀ ਬ੍ਰਹਮ ਨੇਸ਼ਟੀ ਰੂਪ ਹੋ ਕੇ ਗਿਆਨ ਨੂੰ ਕਥਨ ਕਰਨ ਵਾਲਾ ਹੈ।
ਕੌੜਾ ਕਿਸੈ ਨਾ ਲੱਗਈ,
ਸਾਧ ਸੰਗਤ ਜੀ, ਉਹ ਆਨੰਦ ਸਰੂਪ ਬ੍ਰਹਮ ਕਿਸੇ ਨੂੰ ਵੀ ਕੌੜਾ ਦੁਖਦਾਇਕ ਨਹੀਂ ਲੱਗਦਾ ਪ੍ਰਤੀਤ ਹੁੰਦਾ।
ਸਭਨਾ ਹੀ ਭਾਨਾ।
ਸਾਰਿਆਂ ਦਾ ਆਤਮਾ ਰੂਪ ਹੈ ਨਾ, ਇਸ ਕਰਕੇ ਸਾਰਿਆਂ ਨੂੰ ਭਾਉਂਦਾ ਚੰਗਾ ਲੱਗਦਾ, ਭਾਨਾ ਪ੍ਰਤੀਤ ਕਰਾਉਣ ਵਾਲਾ ਪ੍ਰਕਾਸ਼ਤਾ ਹੈ।
ਉਸਤਤ ਵਰਨ ਨਾ ਸਕੀਐ,
ਉਸ ਵਾਹਿਗੁਰੂ ਦੀ ਉਸ ਜਿਹੜੀ ਮਹਿਮਾ ਹੈ ਉਹ ਕਥਨ ਨਹੀਂ ਕਰ ਸਕੀ ਦੀ ਹੈ।
ਸਦ ਸਦ ਕੁਰਬਾਨ।
ਸੈਂਕੜੇ ਵਾਰੀ ਸਦਾ ਸਦਾ ਕੁਰਬਾਨ ਬਲਿਹਾਰ ਜਾਈਏ, ਆਪਣਾ ਆਪ ਵਾਰਨਾ ਕਰੀਏ।